ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪੰਡੋਰੀ ਦੀਆਂ ਸੰਗਤਾਂ ਅੱਜ ਗੁਰਦੁਆਰਾ ਸਾਹਿਬ ਵਿਖੇ ਇਕੱਠੀਆਂ ਹੋਈਆਂ ਸਨ। ਸਭ ਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ। ਸੋ ਉਸ ਸੰਬੰਧ ਦੇ ਵਿੱਚ ਸੰਗਤਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਨਗਰ ਪੰਡੋਰੀ ਦੀਆਂ ਸੰਗਤਾਂ ਨੇ ਇਹ ਫੈਸਲਾ ਕੀਤਾ ਗਾ ਕਿ ਪੂਰੇ ਨਗਰ ਦੇ ਵਿੱਚੋਂ ਆਪਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਜਾ ਕੇ ਸੇਵਾ ਕਰਾਂਗੇ, ਭਾਵੇਂ ਉਹ ਡੀਜ਼ਲ ਦੀ ਗੱਲ ਹੋਵੇ, ਭਾਵੇਂ ਪੈਸੇ ਨਾਲ ਸੰਬੰਧਿਤ ਗੱਲ ਹੋਵੇ, ਭਾਵੇਂ ਉੱਥੋਂ ਜਿਹੜਾ ਅਗਲੀ ਫਸਲ ਦਾ ਬੀਜ ਹੋਵੇ ਉਸ ਦੀ ਗੱਲ ਹੋਵੇ। ਤੇ ਇਹਨਾਂ ਸਾਰੀਆਂ ਸੰਗਤਾਂ ਵੱਲੋਂ ਇਹ ਫੈਸਲਾ ਹੋਇਆ ਵੀ ਨਗਰ ਪੰਡੋਰੀ ਦੇ ਵਿੱਚੋਂ ਸਾਰੇ ਪਰਿਵਾਰਾਂ ਤੋਂ ਪੈਸੇ ਇਕੱਠੇ ਕੀਤੇ ਜਾਣਗੇ ਜੀ। ਸੰਗਤ ਵੱਲੋਂ ਫੈਸਲਾ ਹੋਇਆਗਾ ਵੀ ਜਦੋਂ ਵੀ ਸਾਰੀਆਂ ਸੰਗਤਾਂ ਦਾ ਸਹਿਯੋਗ ਮਿਲ ਗਿਆ, ਪਿੰਡ ਵੱਲੋਂ ਪੂਰਾ ਸਮਰਥਨ ਮਿਲ ਗਿਆ, ਉਸ ਤੋਂ ਬਾਅਦ ਕੋਈ ਤਰੀਕ ਤੈਅ ਕੀਤੀ ਜਾਵੇਗੀ ਉੱਥੇ ਜਾਣ ਦੀ। ਜਦੋਂ ਆਪਣਾ ਉੱਥੇ ਹਾਲਾਤ ਅਜਿਹੇ ਹੋ ਜਾਣਗੇ ਵੀ ਜਿਹੜੇ ਉੱਥੋਂ ਦਾ ਪਾਣੀ ਆ ਉਹਦਾ ਪੱਧਰ ਘੱਟ ਜਾਊਗਾ ਤੇ ਜ਼ਮੀਨਾਂ ਪੱਧਰ ਕਰਨ ਦਾ ਟਾਈਮ ਹੋਊਗਾ, ਉਸ ਸਮੇਂ ਟਰੈਕਟਰ ਵੀ ਲੈ ਕੇ ਜਾਣਗੇ ਸਾਰੇ। ਆਪਣੇ ਨਗਰ ਦੀ ਸੰਗਤ ਦਾ ਫੈਸਲਾ ਇਹ। ਤੇ ਸਾਰੀ ਨਗਰ ਜਿਹੜੀ ਖੜ੍ਹੀ ਹੈ ਇੱਥੇ, ਇਹਨਾਂ ਵੱਲੋਂ ਪੂਰਾ ਸਮਰਥਨ ਆ ਵੀ ਜਿਹੜੇ ਆਪਣੇ ਇਸ ਜਾਣੀ ਜਿੰਨੇ ਵੀ ਸੇਵਾਦਾਰ ਗੁਰੂ ਘਰ ਪਹੁੰਚੇ ਨੇ, ਇਹ ਸਾਰੇ ਦੇ ਸਾਰੇ ਤਿਆਰ ਨੇ ਇਸ ਸੇਵਾ ਦੇ ਲਈ ਤੇ ਨਗਰ ਨਿਵਾਸੀਆਂ ਦਾ ਵੀ ਪੂਰਾ ਸਾਥ ਆ। ਸੋ ਸਾਰਿਆਂ ਦਾ ਧੰਨਵਾਦ ਜੀ। ਤੇ ਬੇਨਤੀ ਆ ਨਗਰ ਨਿਵਾਸੀਆਂ ਨੂੰ ਕਿ ਇਹ ਸਾਰੀ ਸੰਗਤ ਪੂਰੇ ਪਿੰਡ ਦਾ ਸਾਥ ਚਾਹੁੰਦੀ ਆ ਵੀ ਵੱਧ ਚੜ੍ਹ ਕੇ ਇਸ ਸੰਗਤ ਦਾ ਸਾਥ ਦੇਣਾ ਜੀ ਸਾਰਿਆਂ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।